ਜਿੰਨੇ ਵੀ ਸੱਜਣ ਮਿੱਤਰ ਮੈਨੂੰ ਦੇਖ ਰਹੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮੱਧ ਪ੍ਰਦੇਸ਼ 'ਚ ਘੁੰਮ ਰਿਹਾ, ਲਗਭਗ ਸਵਾ ਡੇਢ ਮਹੀਨਾ ਹੋ ਗਿਆ ਮੈਨੂੰ ਮੱਧ ਪ੍ਰਦੇਸ਼ ਦੇ। ਹੁਣ ਮੈਂ ਫਿਰਦਾ vidisha ਜ਼ਿਲ੍ਹੇ ਦੇ ਵਿੱਚ, vidisha sanchi. Vidisha ਦੇ ਵਿੱਚ ਆਪਾਂ ਨੂੰ ਸਿਰਫ ਉਦੈਗਿਰੀ ਦੀਆਂ ਕੁਝ ਗੁਫਾਵਾਂ ਬਾਰੇ ਪਤਾ ਤੇ sanchi ਸਤੂਪ ਬਾਰੇ ਪਤਾ, ਪਰ vidisha ਜ਼ਿਲ੍ਹਾ ਜਿਹੜਾ ਬਹੁਤ ਵੱਡਾ ਔਰ ਇੱਥੇ ਬਹੁਤ ਪੁਰਾਣੀਆਂ ਥਾਵਾਂ ਨੇ ਦੇਖਣ ਵਾਲੀਆਂ, ਕਿਉਂਕਿ ਜਿਹੜਾ ਰਾਜਾ ਅਸ਼ੋਕ ਹੋਇਆ ਉਹ vidisha ਦੇ ਇੱਥੇ ਵਿਆਹਿਆ ਹੋਇਆ ਸੀ, ਉਹਦੇ ਸਹੁਰੇ ਸੀ, ਤਾਂ ਉਹਨੇ ਬੁੱਧ ਧਰਮ ਦਾ ਜਿਹੜਾ ਬੁੱਧ ਧਰਮ ਦੇ ਪ੍ਰਚਾਰ ਦੇ ਵਿੱਚ ਬਹੁਤ ਕੁਝ vidisha ਦੇ ਨੇੜੇ ਨੇੜੇ ਬਣਾਇਆ। ਸੋ ਆਪਣੇ ਹੋਰ ਅਗਲੇ ਤਿੰਨ ਚਾਰ ਦਿਨ vidisha ਦੇ ਵਿੱਚ ਹੀ ਲੰਘਣਗੇ। ਪੁਰਾਣੇ ਮੰਦਿਰ ਨੇ, ਪੁਰਾਣੇ ਮੱਠ ਨੇ, ਮਨਿਸਟਰੀਆਂ ਨੇ ਪੁਰਾਣੀਆਂ, ਉਹ ਦੇਖਾਂਗੇ ਆਪਾਂ। ਕੱਲ੍ਹ ਵਾਲੇ ਬਲੌਗ ਦੇ ਵਿੱਚ ਆਪਾਂ ਦੇਖ ਲਿਆ ਸੀਗਾ ਜਿਹੜੇ ਇੱਥੋਂ ਦੀਆਂ ਉਦੇ ਉਦੈਗਿਰੀ ਦੀਆਂ ਗੁਫਾਵਾਂ ਸੀਗੀਆਂ ਤੇ sanchi ਸਤੂਪ। ਹੁਣ ਆਪਾਂ ਸ਼ੁਰੂ ਹੁੰਨੇ ਆ ਜਿਹੜੀਆਂ ਥਾਵਾਂ ਰਹਿੰਦੀਆਂ ਸੀ ਉਹ ਦੇਖਣ ਵਾਸਤੇ। ਤੇ ਅੱਜ ਮੈਂ ਪਹੁੰਚਿਆ ਹੋਇਆ vidisha ਤੋਂ ਚਾਰ ਕਿਲੋਮੀਟਰ ਵੱਡ ਦੂਰ ਇੱਕ ਜਗ੍ਹਾ ਹੈਗੀ ਹੈ ਜਿਹਨੂੰ khambababa ਕਿਹਾ ਜਾਂਦਾ ਉੱਥੇ। ਸੋ ਉਹ ਜਗ੍ਹਾ ਦੇਖਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜ਼ਰੂਰ ਲਾਈਕ ਤੇ ਕਮੈਂਟ ਕਰ ਦਿਓ। Vidisha ਜ਼ਿਲ੍ਹੇ ਦੇ ਵਿੱਚ ਸਾਰੀਆਂ ਥਾਵਾਂ ਦੇਖਾਂਗੇ ਆਪਾਂ, ਕੁਝ ਵੀ ਨਹੀਂ ਛੱਡਦੇਗੇ। ਜਿਹੜੀ ਜਗ੍ਹਾ ਤੇ ਹੁਣ ਆਇਆ ਹੋਇਆ ਇਹ ਜਗ੍ਹਾ ਬਹੁਤ ਪੁਰਾਣੀ ਹੈ, ਇੱਕ ਸੌ ਤੇਰਾਂ ਈਸਵੀ ਪੂਰਬ ਦੀ ਜਗ੍ਹਾ ਹੈ। ਖੁਦਾਈ ਦੇ ਦੌਰਾਨ ਜੋ ਮਿਲਿਆ khambababa ਉਹ ਆਪਣੇ ਪਿੱਛੇ ਆ। ਕਿੱਧਰ ਗਿਆ? ਆ ਰਿਹਾ। ਇਹ ਕੀ ਚੀਜ਼ ਆ, ਇਹਦੀ ਕੀ ਮਹੱਤਤਾ, ਕੀ ਇਹਦਾ ਇਤਿਹਾਸ ਆ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ।
ਸਕਰੀਨ ਤੇ ਦਿਸ ਰਿਹਾ ਇਹ ਖੰਭਾ, ਇਹ ਨਾਮ ਨਹੀਂ ਜਿੰਨਾ ਇਹ ਵੇਖਣ 'ਚ ਲੱਗ ਰਿਹਾ। ਇਹ ਖੰਭੇ ਨੂੰ ਇੱਥੋਂ ਦੇ ਮਛੇਰੇ khambababa ਦੇ ਨਾਂ ਨਾਲ ਜਾਣਦੇ ਆ। ਇਹ ਖੰਭਾ ਜਦੋਂ ਆਰਕੀਓਲੋਜੀਕਲ ਸਾਈਟ ਨੇ ਲੱਭਿਆ, ਉਦੋਂ ਪਹਿਲਾਂ ਇਸ ਖੰਭੇ ਦੀ ਪੂਜਾ ਵੀ ਹੁੰਦੀ ਸੀਗੀ। ਇਸ ਖੰਭੇ ਦਾ ਇੱਕ ਹੋਰ ਨਾਮ ਹੈਗਾ Heliodorus Pillar, ਇਸ ਨਾਂ ਨਾਲ ਹੀ ਮਸ਼ਹੂਰ ਆ। ਜੇ ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ Heliodorus Pillar ਦੇ ਨਾਂ ਨਾਲ ਹੀ ਇਹ ਗੂਗਲ ਕਰਨਾ ਪਊਗਾ। ਇਹ ਖੰਭੇ ਦੀ ਜਦੋਂ ਤੋਂ ਖੋਜ ਹੋਈ ਆ, ਉਦੋਂ ਤੋਂ ਹੀ ਬੋਧੀ ਅਤੇ ਹਿੰਦੂ ਇਸ ਖੰਭੇ ਤੋਂ ਆਪੋ ਆਪਣਾ ਹੱਕ ਸਮਝ ਰਹੇ ਆ। ਸਾਰਾ ਕਲੇਸ਼ ਇਹਦੇ ਬਾਰੇ ਜਿਹੜੇ ਲੋਕ ਇਤਿਹਾਸ 'ਚ ਰੁਚੀ ਰੱਖਦੇ ਉਹਨਾਂ ਨੂੰ ਪਤਾ ਹੀ ਹੋਊਗਾ ਕਿ ਇਹ ਕੀ ਕਹਾਣੀ ਆ। ਮੇਰੀ ਵੀ ਇਹ ਗੱਲ ਧਿਆਨ 'ਚ ਸੀ, ਇਸ ਲਈ ਖੰਭੇ ਨੂੰ ਦੇਖਣ ਦੀ ਮੇਰੇ 'ਚ ਬਹੁਤ ਰੁਚੀ ਸੀ। ਇਹ ਖੰਭਾ ਜਿਹੜਾ ਹੈਗਾ ਇਹ vidisha ਤੋਂ ਚਾਰ ਕਿਲੋਮੀਟਰ ਵੱਡ ਦੂਰ ਇੱਕ ਬੇਸਨਗਰ ਨਾਂ ਦੀ ਜਗ੍ਹਾ, ਕਸਬਾ ਜਿਹਾ ਬਣਿਆ ਹੋਇਆ ਉੱਥੇ ਆ। ਬੇਸਨਗਰ ਬੇਤਵਾ ਅਤੇ ਬੇਸ ਨਦੀ ਉੱਪਰ ਵਸਿਆ ਹੋਇਆ ਛੋਟਾ ਜਿਹਾ ਕਸਬਾ, ਜਿਹੜਾ ਕਿਸੇ ਵੇਲੇ ਸ਼ੁੰਗ ਰਾਜਵੰਸ਼ ਦੀ ਇੱਕ ਰਾਜਧਾਨੀ ਵੀ ਰਿਹਾ। ਜੇਕਰ ਇਸ ਪਿੱਲਰ ਦੇ ਨਿਰਮਾਣ ਦੀ ਗੱਲ ਕਰੀਏ, ਜਿਹਦੇ ਤਾਂ ਜਿਹਦੇ ਨਾਂ 'ਤੇ ਇਹਦਾ ਨਾਂ ਪਿਆ, ਤੇ ਬੋਧੀ ਇਤਿਹਾਸਕਾਰ ਥੋੜ੍ਹਾ ਜਿਹਾ ਤੇ ਕਿੰਤੂ ਵੀ ਕਰਦੇ ਆ। ਇਸ ਪਿੱਲਰ ਦਾ ਨਿਰਮਾਣ ਲਗਭਗ ਇੱਕ ਸੌ ਤੇਰਾਂ ਈਸਵੀ ਪੂਰਬ ਵਿੱਚ ਗ੍ਰੀਕ ਰਾਜੇ ਦੇ ਇੱਕ ਰਾਜਦੂਤ, ਜਿਹਦਾ ਨਾਮ ਹੀਲੀਓਡੋਰਸ ਸੀਗਾ, ਉਹਨੇ ਕਰਵਾਇਆ ਸੀ। ਗ੍ਰੀਕ ਰਾਜੇ ਨੇ ਸ਼ੁੰਗ ਰਾਜੇ ਭਾਗਭਦਰ ਦੇ ਦਰਬਾਰ ਵਿੱਚ ਹੀਲੀਓਡੋਰਸ ਨੂੰ ਰਾਜਦੂਤ ਬਣਾ ਕੇ ਭੇਜਿਆ ਸੀ। ਇਹ ਵੀ ਕਿਹਾ ਜਾਂਦਾ ਕਿ ਹੀਲੀਓਡੋਰਸ ਬਾਅਦ ਦੇ ਹੀਲੀਓਡੋਰਸ ਨੇ ਬਾਅਦ ਦੇ ਵਿੱਚ ਹਿੰਦੂ ਧਰਮ ਅਪਣਾ ਲਿਆ ਸੀਗਾ ਤੇ ਸ਼ਾਇਦ ਉਹ ਪਹਿਲਾ ਵਿਦੇਸ਼ੀ ਸੀਗਾ ਜਿਹਨੇ ਆਪਣਾ ਧਰਮ ਪਰਿਵਰਤਨ ਕੀਤਾ। ਪਰ ਇਸ ਚੀਜ਼ ਬਾਰੇ ਸਭ ਦੇ ਆਪੋ ਆਪਣੇ ਪੱਖ ਨੇ, ਬਹੁਤ ਲੋਕ ਇਸ ਨੂੰ ਸੱਚ ਮੰਨਦੇ ਆ ਤੇ ਬਹੁਤ ਲੋਕ ਇਸ ਨੂੰ ਸੱਚ ਨਹੀਂ ਵੀ ਮੰਨਦੇ।
ਜਿਹੜਾ ਇਹ ਖੰਭਾ, ਇਹਦੇ ਉੱਪਰ ਕੁਝ ਸ਼ਿਲਾਲੇਖ ਲਿਖੇ ਹੋਏ ਆ ਜਿਹੜੇ ਕਿ ਬ੍ਰਹਮੀ ਲਿਪੀ ਦੇ ਵਿੱਚ ਲਿਖੇ ਹੋਏ ਆ। ਬ੍ਰਹਮੀ ਲਿਪੀ ਰਾਜੇ ਅਸ਼ੋਕ ਦੇ ਵੇਲੇ ਵਰਤੀ ਜਾਣ ਵਾਲੀ ਲਿਪੀ ਆ। ਉਸ ਤੋਂ ਬਾਅਦ ਇੱਕ ਹੋਰ ਜਿਹੜਾ ਵੱਡਾ ਰੌਲਾ ਇਸ ਪਿੱਲਰ ਨੂੰ ਲੈ ਕੇ ਹੈਗਾ ਕਿ ਇਸ ਪਿੱਲਰ ਦਾ ਜਿਹੜਾ ਉੱਪਰਲਾ ਸਿਰਾ ਹੈਗਾ, ਉਹਨੂੰ ਜਿਹੜਾ ਤਾਂ ਹਿੰਦੂ ਧਰਮ ਦੇ ਲੋਕ ਨੇ ਉਹ ਤਾਂ ਭਗਵਾਨ ਵਿਸ਼ਨੂੰ ਦਾ ਜਿਹੜਾ ਗਰੁੜ ਰੂਪ ਸੀਗਾ ਉਹਦੇ ਨਾਲ ਜੋੜਦੇ ਆ, ਜਦ ਕਿ ਜਿਹੜੇ ਬੋਧੀ ਨੇ ਉਹ ਇਹਨੂੰ ਇੱਕ ਅੰਡਾਕਾਰ ਸਤੂਪ ਨਾਲ ਜੋੜਦੇ ਆ। ਅੰਡਾਕਾਰ ਸਤੂਪ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਬੁੱਧ ਧਰਮ ਦੇ ਵਿੱਚ। ਜਿਵੇਂ sanchi ਦੇ ਵਿੱਚ ਸਾਰੇ ਸਤੂਪ ਬਣੇ ਹੋਏ ਨੇ, ਉਵੇਂ ਦਾ ਇਹਨੂੰ ਸਤੂਪ ਕਹਿੰਦੇ ਆ। ਇਸ ਖੰਭੇ ਦੀ ਖੋਜ ਅਲੈਗਜ਼ੈਂਡਰ ਕਨਿੰਗਮ ਨੇ ਕੀਤੀ ਸੀ ਅਠਾਰਾਂ ਸੌ ਚੁਹੱਤਰ ਈਸਵੀ ਦੇ ਵਿੱਚ, ਜਿਹੜਾ ਕਿ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦਾ ਪਹਿਲਾ ਡਾਇਰੈਕਟਰ ਜਨਰਲ ਸੀ।
ਇਹ ਸਤੰਭ ਦੇਖ ਲਿਆ ਆਪਾਂ, ਇੱਥੇ ਇਕੱਲਾ ਇਹ ਸਤੰਭ ਹੀ ਆ ਦੇਖਣ ਨੂੰ, ਹੋਰ ਹੈ ਨਹੀਂ ਕੁਛ ਵੀ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਇੱਥੋਂ ਦਾ ਇੱਕ ਬਹੁਤ ਮਸ਼ਹੂਰ ਮੰਦਿਰ ਆ ਵਿਜੇ ਮੰਦਿਰ, ਚਾਰ ਕਿਲੋਮੀਟਰ ਬਾਟ ਆ ਇੱਥੋਂ, ਉਹ ਮੰਦਿਰ ਦੇਖਣ ਚੱਲਦੇ ਹਾਂ। beejamandal vidisha, national protected. ਅੰਦਰ ਹੈ ਕੋਈ ਮਿਲੇਗਾ ਬਾਈ ਜੀ? ਇਹ vidisha ਸ਼ਹਿਰ ਦੇ ਵਿੱਚ ਬਣੀ ਹੋਈ ਜਗ੍ਹਾ। ਇਹਦਾ ਨਿਰਮਾਣ ਬਾਰ੍ਹਵੀਂ ਸਦੀ ਦੇ ਵਿੱਚ ਹੋਇਆ ਸੀਗਾ। ਇਹ ਕੀ ਸਾਹਮਣੇ ਆ ਇਮਾਰਤ ਸਾਰੀ ਇਹ, ਆਪਾਂ ਉੱਧਰ ਚੱਲਦੇ ਹਾਂ, ਜਾ ਕੇ ਦੇਖਦੇ ਹਾਂ। ਬਹੁਤ ਸੋਹਣੀ ਜਗ੍ਹਾ ਇਹ, vidisha ਸ਼ਹਿਰ ਦੇ ਵਿੱਚ ਹੀ ਹੈ ਜਮਾਂ। ਇਹ ਢਹੀ ਹੋਈ ਇਮਾਰਤ ਦੀ ਵੀ ਆਪਣੀ ਕਹਾਣੀ ਆ। ਹਿੰਦੂ ਇਹਨੂੰ ਆਪਣਾ ਮੰਦਿਰ ਸਮਝਦੇ ਆ ਤੇ ਮੁਸਲਮਾਨ ਇਹਨੂੰ ਆਪਣੀ ਮਸਜਿਦ ਸਮਝਦੇ ਆ। ਇਹ ਕਿਹਾ ਜਾਂਦਾ, ਜਿੰਨੀ ਕੁ ਹੁਣ ਤੱਕ ਖੋਜ ਹੋਈ ਆ, ਕਿ ਇਹ ਮੰ ਜਿਹੜਾ ਇਹ beejamandal ਆ ਇੱਕ ਮੰਦਿਰ ਸੀਗਾ ਅਤੇ ਇਹ ਗਿਆਰ੍ਹਵੀਂ ਸਦੀ 'ਚ ਬਣਾਇਆ ਸੀਗਾ। ਫਿਰ ਸਤਾਰ੍ਹਵੀਂ ਸਦੀ ਦੇ ਵਿੱਚ ਮੁਗਲਾਂ ਨੇ ਇਹਨੂੰ ਤੋੜ ਕੇ ਅਤੇ ਇਹਦੀ ਮਸਜਿਦ ਬਣਾਤੀ ਸੀਗੀ।
ਅਲਬਰੂਨੀ ਆਪਣੀ ਕਿਤਾਬ 'ਚ ਇਹਦੇ ਬਾਰੇ ਲਿਖਦਾ ਕਿ ਮੰਦਰ ਸੌ ਗਜ ਉੱਚਾ ਸੀਗਾ ਅਤੇ ਤਿੰਨ ਸੌ ਮੀਲ ਤੋਂ ਦਿਸਦਾ ਸੀ ਇਹ ਮੰਦਰ। ਇਹਦੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਇਹ ਮੰਦਰ ਸੌ ਗਜ ਨਹੀਂ, ਇਹ ਮੰਦਰ ਇੱਕ ਸੌ ਫੁੱਟ ਉੱਚਾ ਸੀ। ਸੋ ਪੁਰਾਣੀਆਂ ਚੀਜ਼ਾਂ ਨੇ, ਪੁਰਾਣੀਆਂ ਥਾਵਾਂ ਨੇ, ਇਤਿਹਾਸ 'ਚ ਮਾੜਾ ਮੋਟਾ ਫਰਕ ਪੈ ਹੀ ਜਾਂਦਾ। ਇਹਦੇ ਬਾਰੇ ਇਹ ਵੀ ਕਿਹਾ ਜਾਂਦਾ ਕਿ ਇਹਨੂੰ ਔਰੰਗਜ਼ੇਬ ਨੇ ਤੋੜ ਕੇ ਮਸਜਿਦ ਬਣਾ ਤਾ ਸੀਗਾ ਅਤੇ ਫਿਰ ਅਖੀਰ ਤੱਕ ਇਹਦੇ 'ਚ ਨਮਾਜ਼ ਪੜ੍ਹਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹਨੂੰ ਮਿੱਟੀ ਪਾ ਕੇ ਪੂਰਾ ਨੱਪਤਾ ਸੀ ਸਾਰੇ ਨੂੰ ਅਤੇ ਆਰਕੋਲੋਜੀਕਲ ਸਾਈਟ ਵਾਲਿਆਂ ਨੇ ਫਿਰ ਕੱਢਿਆ, ਆਰਕੋਲੋਜੀਕਲ ਸਰਵੇ ਆਫ ਇੰਡੀਆ ਵਾਲਿਆਂ ਨੇ। ਤਾਂ ਉਦੋਂ ਇਹਦੇ ਵਿੱਚੋਂ ਬਹੁਤ ਸਾਰੀਆਂ ਹਿੰਦੂ ਮੂਰਤੀਆਂ ਨਿਕਲੀਆਂ, ਜਿਹੜੀਆਂ ਇੱਥੇ ਨਾਲ ਹੀ ਇੱਕ ਮਿਊਜ਼ੀਅਮ ਬਣਿਆ ਹੋਇਆ, ਉਹਦੇ 'ਚ ਰੱਖੀਆਂ ਹੋਈਆਂ ਨੇ। ਅੰਦਰੋਂ ਇਹ ਬੰਦ ਕਰਤਾ ਕਿਉਂਕਿ ਉੱਤੋਂ ਛੱਤ ਇਹਦੀ ਡਿੱਗਣ ਵਾਲੀ ਹੈ, ਪਰ ਫਿਰ ਵੀ ਜਿੰਨਾ ਕੁ ਦਿਸਦਾ ਆਪਾਂ ਦੇਖਦੇ ਹਾਂ ਅੰਦਰੋਂ। ਅੰਦਰ ਇਹਦੇ ਬਹੁਤ ਸੋਹਣਾ ਆਰਕੀਟੈਕਟ ਆ, ਕਿਉਂਕਿ ਆਪਾਂ ਤਾਂ ਹੁਣ ਇਹੀ ਦੇਖ ਸਕਦੇ ਹਾਂ। ਜਦੋਂ ਇਹਦੀ ਖੁਦਾਈ ਹੋਈ ਆ, ਇਹਦੀਆਂ ਮੂਰਤੀਆਂ ਨਿਕਲੀਆਂ, ਤਾਂ ਉਦੋਂ ਬਾਅਦ ਫਿਰ ਇੱਥੇ ਨਾ ਕਲੇਸ਼ ਸ਼ੁਰੂ ਹੋ ਗਿਆ ਸੀਗਾ ਹਿੰਦੂਆਂ ਦਾ ਅਤੇ ਮੁਸਲਮਾਨਾਂ ਦਾ। ਮੁਸਲਮਾਨ ਕਹਿੰਦੇ ਸੀਗੇ ਸਾਡੀ ਜਗ੍ਹਾ, ਹਿੰਦੂ ਕਹਿੰਦੇ ਸੀ ਸਾਡੀ ਜਗ੍ਹਾ। ਤਾਂ ਫਿਰ ਆਰਕੋਲੋਜੀਕਲ ਸਰਵੇ ਆਫ ਇੰਡੀਆ ਵਾਲਿਆਂ ਨੇ ਇਹਨੂੰ ਆਮ ਲੋਕਾਂ ਵਾਸਤੇ ਬੰਦ ਕਰਤਾ ਸੀ। ਬਹੁਤ ਸਾਲ ਇਹ ਜਗ੍ਹਾ ਬੰਦ ਰਹੀ ਆ, ਹੁਣ ਪਿੱਛੇ ਜਿਹੇ ਖੁੱਲ੍ਹੀ ਆ ਇਹ।
ਜਿਹੜੇ ਇਤਿਹਾਸਕਾਰ ਨੇ, ਜਿਹੜੇ ਖੋਜ ਕਰ ਜਿਨ੍ਹਾਂ ਨੇ ਕੀਤੀ ਇੱਥੇ, ਉਹ ਕਹਿੰਦੇ ਆ ਕਿ ਇੱਥੇ ਮੰਦਰ ਨੂੰ ਤੋੜ ਕੇ ਮਸਜਿਦ ਬਣਾਉਣ ਵਾਸਤੇ ਜਿਹੜੇ ਆਸੇ ਪਾਸੇ ਦੇ ਹੋਰ ਨਿੱਕੇ ਮੰਦਰ ਸੀਗੇ, ਉਹ ਵੀ ਤੋੜੇ ਗਏ ਆ। ਉਹਨਾਂ ਦਾ ਉਹਨਾਂ ਨੂੰ ਤੋੜ ਕੇ ਉਹਨਾਂ ਦਾ ਮਲਬਾ ਲਿਆ ਕੇ ਫਿਰ ਇੱਥੇ ਮਸਜਿਦ ਬਣਾਈ ਗਈ ਆ। ਜਿਹੜੀਆਂ ਕਿ ਹਿੰਦੂ ਮੂਰਤੀਆਂ ਸੀਗੀਆਂ, ਉਹਨਾਂ ਨੂੰ ਟੋਆ ਪੱਟ ਕੇ ਬਹੁਤ ਡੂੰਘਾ ਦੱਬਤਾ ਸੀਗਾ। ਆਹ ਸਾਰਾ ਕੁਛ ਜਿਹੜਾ ਦਿਸੀ ਜਾਂਦਾ ਆਪਾਂ ਨੂੰ, ਇਹ ਖੁਦਾਈ ਕਰਨ ਵੇਲੇ ਨਿਕਲਿਆ ਹੋਇਆ। ਪਹਿਲਾਂ ਇੱਥੇ ਕੁਛ ਨਹੀਂ ਸੀਗਾ, ਪੂਰਾ ਥੇਹ ਸੀ ਸਾਰਾ ਇਹ। vidisha ਸ਼ਹਿਰ ਵੀ ਜਿਹੜਾ ਹੈਗਾ ਦੁਬਾਰੇ ਵਸਿਆ। ਪਹਿਲਾਂ ਇੱਕ ਵਾਰੀ ਕਿਸੇ ਭੂਚਾਲ ਕਰਕੇ ਜਾਂ ਤੂਫਾਨ ਕਰਕੇ ਪੂਰਾ ਸਾਰਾ ਸ਼ਹਿਰ ਢਹਿ ਗਿਆ ਸੀਗਾ। ਅਤੇ ਅਸ਼ੋਕ ਦੇ ਇੱਥੇ ਸਹੁਰੇ ਸੀਗੇ, ਅਸ਼ੋਕ ਨੇ ਇੱਥੇ ਤਾਂ ਕਰਕੇ ਬੁੱਧ ਧਰਮ ਦੇ ਨਾਲ ਸੰਬੰਧਿਤ ਬਹੁਤ ਚੀਜ਼ਾਂ ਬਣਾਈਆਂ ਨੇ। ਉਹ vidisha, sanchi, ਬੁੱਧ ਧਰਮ, ਹਿੰਦੂ ਧਰਮ ਅਤੇ ਇਸਲਾਮ ਧਰਮ, ਇਹਨਾਂ ਤਿੰਨਾਂ ਦਾ ਸਾਂਝਾ ਜਿਹਾ ਟਿਕਾਣਾ ਹੈ ਇੱਥੇ ਜਿੰਨਾ ਵੀ ਪੁਰਾਣਾ ਸਮਾਨ ਹੈਗਾ। ਅਤੇ ਹੁਣ ਆਪਣੇ ਦੇਖਣ ਵਾਸਤੇ ਸਿਰਫ ਇੰਨਾ ਕੁ ਕੁਛ ਹੀ ਬਚਿਆ। ਇਹ ਵੀ ਬਹੁਤ ਸੋਹਣਾ ਮਤਲਬ ਪੁਰਾਣਾ ਆਰਕੀਟੈਕਟ ਦੇਖ ਸਕਦੇ ਹਾਂ ਆਪਾਂ ਕਿ ਕਿਸ ਤਰੀਕੇ ਦੀ ਉਦੋਂ ਬਿਲਡਿੰਗਾਂ ਕਿਵੇਂ ਬਣਦੀਆਂ ਸੀਗੀਆਂ। ਜਿੰਨਾ ਕੁ ਵੀ ਬਚਿਆ ਇਹ ਦੇਖਣ ਲਈ ਸੋਹਣਾ ਬਚਿਆ ਹੋਇਆ।
ਇਹ ਜਗ੍ਹਾ ਸਾਰੀ ਦੇਖ ਲਈ ਆਪਾਂ, ਹੁਣ ਚੱਲਦੇ ਹਾਂ ਵਾਪਸ। ਗਾਂਹ ਸ਼ਾਇਦ ਉੱਥੇ ਨਾ ਇੱਕ ਬਣਿਆ ਹੋਇਆ ਇਹਨਾਂ ਦਾ ਮਿਊਜ਼ੀਅਮ, ਉਹ ਦੇਖਦੇ ਹਾਂ ਜੇ ਆਪਾਂ ਨੂੰ ਦਿਖਾਤਾ ਤਾਂ। vidisha ਸ਼ਹਿਰ ਦੀਆਂ ਉਹ ਥਾਵਾਂ ਨੇ ਜਿਹੜੀਆਂ ਆਮ ਲੋਕਾਂ ਦੇ ਧਿਆਨ 'ਚ ਨਹੀਂ ਹੈਗੀਆਂ।
ਸਕਰੀਨ ਦੇ ਸਾਹਮਣੇ ਆਪਾਂ ਨੂੰ ਜਿੰਨੇ ਵੀ ਇਹ ਪੱਥਰ ਮਿਲੀ ਜਾਂਦੇ ਆ, ਇਹ ਸਾਰੇ ਪੱਥਰ ਖੁਦਾਈ ਵੇਲੇ ਮਿਲੇ ਆ ਅਤੇ ਇਹ ਸਾਰੇ ਪੱਥਰ ਹੀ ਮੰਦਰ ਦੇ, ਮਤਲਬ ਮੰਦਰ ਦਾ ਕੋਈ ਨਾ ਕੋਈ ਹਿੱਸਾ। ਜਿਵੇਂ ਆਹ ਸਾਹਮਣਾ ਪੱਥਰ ਆ ਜਿਹੜਾ ਜਿਹੜਾ ਮੰਦਰ ਦੇ ਸਭ ਤੋਂ ਉੱਪਰ ਸਿਖਰ 'ਤੇ ਰੱਖਿਆ ਹੁੰਦਾ, ਜਿਹਦੇ ਨਾਲ ਸਾਰਾ ਮੰਦਰ ਲੌਕ ਹੁੰਦਾ। ਹੋਰ ਜਿੰਨੇ ਵੀ ਸਕਰੀਨ 'ਚ ਦਿਸੀ ਜਾਂਦੇ ਆ ਪੱਥਰ ਜਿਹੜੇ ਰੱਖੇ ਹੋਏ ਆ ਇੱਥੇ, ਇਹ ਸਾਰੇ ਖੁਦਾਈ ਵੇਲੇ ਮਿਲੇ ਹੋਏ ਆ ਅਤੇ ਸਾਰੇ ਪੱਥਰ ਮੰਦਰਾਂ ਨਾਲ ਸੰਬੰਧਿਤ ਆ। ਇਹ ਬੌਲੀ ਵੀ ਉਦੋਂ ਹੀ ਨਿਕਲੀ ਆ ਜਦੋਂ ਇਹ ਮੰਦਰ ਲੱਭਿਆ ਖੁਦਾਈ ਵੇਲੇ। ਦੋਨੇ ਚੀਜ਼ਾਂ ਇਕੱਠੀਆਂ ਲੱਭੀਆਂ, ਇਹ ਵੀ ਉਸੇ ਬਣੀ ਦੱਸਦੇ ਹੋਏ, ਮਤਲਬ ਅੱਠਵੀਂ ਨੌਵੀਂ ਸਦੀ ਦੀ ਬਣੀ ਹੋਈ ਬੌਲੀ ਆ। ਹੁਣ ਤਾਂ ਪਾਣੀ ਜਿਹਾ ਖਰਾਬ ਹੋਇਆ ਪਿਆ ਇਹਦਾ ਅਤੇ ਥੱਲੇ ਆਹ ਬਣੇ ਹੋਏ ਆ ਦੇਵੀ ਦੇਵਤੇ। ਸਾਹਮਣੇ ਜਿਹੜੇ ਵਿਚਕਾਰਲੀ ਮੂਰਤ ਆ, ਉਹ ਹੈਗੀ ਆ ਸੂਰਜ ਦੇਵਤੇ ਦੀ। ਬਹੁਤ ਡੂੰਘੀ ਆ ਇਹ, ਜਮਾਂ ਗਾਂਹ ਤੱਕ ਅੱਗੇ ਤੱਕ ਪੌੜੀਆਂ ਜਾਂਦੀਆਂ ਵਿੱਚ ਇਹਦੇ, ਉੱਪਰ ਜਾਲ ਪਾਇਆ ਹੋਇਆ। ਸਾਰਾ ਕੁਛ ਇਹ ਖੁਦਾਈ ਕਰਕੇ ਨਿਕਲਿਆ ਇੱਥੋਂ। ਜਦੋਂ ਆਰਕੀਓਲੋਜੀਕਲ ਸਾਈਟ ਵਾਲਿਆਂ ਨੇ ਸਰਵੇ ਕੀਤਾ ਆਪਣਾ, ਉਹਨੂੰ ਪਤਾ ਲੱਗਿਆ ਕਿ ਇੱਥੇ ਕੁਛ ਹੈਗਾ, ਤਾਂ ਫਿਰ ਇੱਥੇ ਖੁਦਾਈ ਕੀਤੀ ਗਈ ਆ। ਕੁਛ ਪੱਥਰ ਇੱਥੇ ਨਾਲ ਰੱਖਤੇ ਆ, ਮਤਲਬ ਸੋਹਣਾ ਲੱਗਣ ਵਾਸਤੇ ਡੈਕੋਰੇਸ਼ਨ ਜਿਹੀ ਬਣਾਤੀ ਆ। ਪਰ ਜਿੰਨਾ ਵੀ ਮਲਬਾ ਆਪਾਂ ਨੂੰ ਦਿਸਦਾ ਹੈਗਾ ਸਾਹਮਣੇ, ਇਹ ਸਾਰੇ ਦਾ ਸਾਰਾ ਮੰਦਰਾਂ ਦਾ ਮਲਬਾ ਥੱਲਿਓਂ ਨੱ ਡੂੰਘਾ ਨੱਪਿਆ ਹੋਇਆ ਕੱਢਿਆ।
एक सौ पाँच फुट हाइट थी सर इसकी। सर जी, हीरो की एजेंसी है जहाँ पे कहीं? हीरो की एजेंसी है कहीं पास में? हाँ जी, कहाँ पर है? ਹੀਰੋ ਵਾਲੀ ਸ਼ੋਰੂਮ। ਏਜੰਸੀ ਦੇ ਵਿੱਚ ਪਹੁੰਚ ਗਏ ਆਪਾਂ ਤੇ ਹੁਣ ਇਹਨਾਂ ਦਾ ਜਿਹੜਾ ਮੇਨ ਮਕੈਨਿਕ ਆ, ਉਹਦੇ ਨਾਲ ਗੱਲ ਕੀਤੀ। ਉਹ ਵੇਂਹਦਾ ਆਪਣਾ ਮੋਟਰਸਾਈਕਲ, ਪਤਾ ਨਹੀਂ ਉਹਦੀ ਸਮਝ 'ਚ ਕਹਾਣੀ ਆਊ ਕਿ ਨਹੀਂ ਆਉਂਦੀ ਗੀ, ਕਿਉਂਕਿ ਇੱਧਰ ਇਹ ਮੋਟਰਸਾਈਕਲ ਹੈ ਨਹੀਂ ਕਿਸੇ ਕੋਲੇ ਵੀ।
ਇਹਨਾਂ ਨੇ ਵੀ ਆਪਾਂ ਨੂੰ ਜਵਾਬ ਦੇ ਦਿੱਤਾ ਬਾਈ, ਇਹਨਾਂ ਕੋਲੇ ਵੀ ਹੈ ਨਹੀਂ ਹੱਲ ਇਹਦਾ। ਇਹ ਤਾਂ ਭੋਪਾਲ ਜਾ ਕੇ ਸਹੀ ਹੋਊ।
पंजाब से आए हो?
ਹਾਂਜੀ ਬ੍ਰਦਰ, ਪੰਜਾਬ ਤੋਂ।
ਡੇਢ ਵੱਜ ਗਿਆ। ਅੱਜ ਆਪਣੀ ਫੇਰ ਖੱਜਲ ਖੁਆਰੀ ਹੋਈ ਹੈ ਥੋੜ੍ਹੀ ਜਿਹੀ। ਅਸਲ 'ਚ ਖੱਜਲ ਖੁਆਰੀ ਹੋ ਗਈ ਰਾਹ ਭੁੱਲਣ ਕਰਕੇ ਤੇ ਮੋਟਰਸਾਈਕਲ ਖਰਾਬ ਹੋਣ ਕਰਕੇ, ਨਹੀਂ ਤਾਂ ਆਪਾਂ ਹੁਣ ਨੂੰ ਸੌ ਡੇਢ ਸੌ ਕਿਲੋਮੀਟਰ ਵਾਟ ਹੋਰ ਕੱਢ ਦਿੰਦੇ, ਪਰ ਅੱਜ ਆਪਾਂ ਹਜੇ ਤੱਕ ਪੰਜਾਹ ਕਿਲੋਮੀਟਰ 'ਚ ਹੀ ਫਿਰਦੇ ਹਾਂ। ਹੁਣ ਇੱਥੇ ਕੁਝ ਖਾਣੇ ਪੀਣੇ ਆ ਤੇ ਫਿਰ ਗਾਂਹ ਤੁਰਾਂਗੇ।
vidisha ਤੋਂ ਚੱਲ ਕੇ ਪਹੁੰਚ ਗਏ ਆਪਾਂ ਗਿਆਸਪੁਰ। ਇੱਥੇ ਆਪਾਂ ਦੇਖਦੇ ਹਾਂ ਮਾਲਦੇਵੀ ਮੰਦਿਰ ਤੇ ਬੁੱਧ ਦਾ ਸਤੂਪ ਹੈ, ਉਹ ਦੇਖਦੇ ਹਾਂ। ਚੱਲਦੇ ਹਾਂ ਮੰਦਿਰ ਵੱਲ। ਇਹ ਮੰਦਿਰ ਵੀ ਬਹੁਤ ਜ਼ਿਆਦਾ ਪੁਰਾਣਾ ਮੰਦਿਰ ਆ।
ਬਾਈ ਜੀ, ਮਾਲਾ ਦੇਵੀ ਮੰਦਿਰ ਕੋਲ ਰਸਤਾ ਇਹੀ ਆ।
ਮੰਦਿਰ ਪਹੁੰਚ ਗਏ ਆਪਾਂ ਤੇ ਇਸ ਪੱਥਰ ਤੇ ਲਿਖਿਆ ਹੋਇਆ ਮੰਦਿਰ ਬਾਰੇ ਜਾਣਕਾਰੀ। ਇਹ ਮੰਦਿਰ ਜਿਹੜਾ ਹੈਗਾ ਜੈਨੀ ਮੰਦਿਰ ਆ ਤੇ ਇਹਦੇ ਵਿੱਚ ਕੁਛ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤਾਂ ਵੀ ਬਣੀਆਂ ਹੋਈਆਂ ਨੇ। ਜਿਵੇਂ ਪਹਿਲਾਂ ਆਪਾਂ ਦੇਖਦੇ ਹੀ ਹਾਂ ਸਾਰੇ ਉਸੇ ਤਰੀਕੇ ਦੀਆਂ ਬਣੀਆਂ ਹੋਣਗੀਆਂ।
ਇਸ ਮੰਦਿਰ ਦੇ ਚਾਰ ਚੁਫੇਰੇ ਇਹੋ ਜਿਹੇ ਨਜ਼ਾਰੇ ਨੇ। ਇੱਕ ਪਾਸੇ ਪਹਾੜੀ ਹੈ ਪੂਰੀ ਤੇ ਥੱਲੇ ਇੱਥੇ ਕਣਕ ਬੀਜੀ ਹੋਈ ਆ। ਕਣਕ ਦੇ ਸੋਹਣੇ ਖੇਤ ਦਿਖਦੇ ਨੇ ਆਪਾਂ ਨੂੰ, ਕਿਉਂਕਿ ਆਪਾਂ ਵਾਹਵਾ ਉੱਚੇ ਪਹਾੜੀ ਤੇ ਚੋਟੀ ਤੇ ਖੜ੍ਹੇ ਹਾਂ ਜਮਾਂ। ਇੱਥੇ ਇੱਕ ਆਹ ਝੀਲ ਬਣੀ ਹੋਈ ਹੈ ਛੋਟੀ ਜਿਹੀ। ਸਾਹਮਣੇ ਆ ਗਿਆ ਮੰਦਿਰ। ਇਹ ਗਿਆਸਪੁਰਾ ਕਸਬਾ ਪੈਂਦਾ vidisha ਜ਼ਿਲ੍ਹੇ ਦਾ। vidisha ਤੋਂ ਹੋਊਗਾ ਇਹ ਚਾਲੀ ਬਿਆਲੀ ਕਿਲੋਮੀਟਰ ਵਾਟ। ਚੱਲ ਕੇ ਆਪਾਂ ਮੰਦਿਰ ਵੀ ਦੇਖਦੇ ਹਾਂ।
ਮਾਲਾ ਦੇਵੀ ਦਾ ਇਹ ਮੰਦਿਰ ਜੈਨ ਧਰਮ ਦਾ ਤੇ ਹਿੰਦੂ ਧਰਮ ਦਾ ਸਾਂਝਾ ਮੰਦਿਰ ਆ। ਥੱਲੇ ਮੁੰਡਾ ਬੈਠਾ ਇੱਕ ਆਰਕੀਓਲੋਜੀਕਲ ਡਿਪਾਰਟਮੈਂਟ ਵਾਲਾ, ਉਹਦੇ ਨਾਲ ਜਾ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲੇ ਇਸ ਮੰਦਿਰ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ। ਇਸ ਪੱਥਰ ਦੇ ਵਿੱਚੋਂ, ਪੂਰੇ ਪਹਾੜ ਦੇ ਵਿੱਚੋਂ ਨਿਕਲਿਆ ਹੋਇਆ ਮੰਦਿਰ ਆ ਇਹ। ਇਹ ਮੰਦਿਰ ਵੀ ਸਾਰਾ ਇੰਟਰਲੌਕ ਸਿਸਟਮ ਆ, ਮਤਲਬ ਇਹਦੇ 'ਚ ਕੋਈ ਚੂਨਾ ਗਾਰਾ ਕਿਸੇ ਚੀਜ਼ ਦੀ ਵਰਤੋਂ ਨਹੀਂ ਕੀਤੀ ਗਈ।
ਇਹ ਮੰਦਿਰ ਵੀ ਅੰਦਰੋਂ ਬੰਦ ਆ। ਅੰਦਰ ਜਮਾਂ ਬਾਰ ਦੇ ਨਾਲ ਫੋਨ ਲਾ ਕੇ ਦੇਖੀ ਤਾਂ ਫਿਰ ਆਪਾਂ ਨੂੰ ਅੰਦਰੋਂ ਦਿਸਦਾ ਇਹ। ਇਹਦੇ ਅੰਦਰ ਦੇ ਵਿੱਚ ਕੁਝ ਕਹਿੰਦੇ ਜੈਨ ਮੂਰਤੀਆਂ ਨੇ, ਮਹਾਵੀਰ ਜੈਨ ਦੀ ਮੂਰਤੀ ਅੰਦਰ।
ਇਹ ਮੁੱਖ ਦਰਵਾਜ਼ਾ, ਇਹਦੇ ਸੱਜੇ ਖੱਬੇ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਨੇ, ਆਹ ਵਾਲੀਆਂ, ਇਹ ਵਾਲੀਆਂ ਮੂਰਤੀਆਂ ਹੈਗੀਆਂ ਨੇ ਗੰਗਾ ਜਮਨਾ ਜੀ ਦੀਆਂ। ਇੱਕ ਪਾਸੇ ਗੰਗਾ ਜੀ, ਇੱਕ ਪਾਸੇ ਜਮਨਾ ਜੀ ਆ, ਔਰ ਉੱਪਰ ਬਣਿਆ ਹੋਇਆ ਗਰੁੜ। ਤੇ ਵਿੱਚ ਇਹਦੇ ਬੁੱਧ ਦੀ ਤੇ ਅੰਦਰ ਇਹਦੇ ਵਿੱਚ ਮਹਾਵੀਰ ਸਵਾਮੀ ਤੇ ਬੁੱਧ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ।
ਵਿੱਚ।
ਜਿੰਦਰਾ ਲੱਗਿਆ ਹੋਇਆ ਪਰ ਕਿਉਂਕਿ ਛੱਤ ਟੁੱਟੀ ਹੋਈ ਹੈ ਉੱਤੋਂ, ਤੇ ਵਿੱਚ ਬੁਰਜੀਆਂ ਲਾਈਆਂ ਹੋਈਆਂ ਸਪੋਰਟ ਵਾਸਤੇ। ਹਾਲਤ ਮਾੜੀ ਮਾੜੀ ਆ ਵੀ ਕੋਈ ਡਿੱਗ ਕੇ ਨੁਕਸਾਨ ਨਾ ਹੋ ਜਾਏ, ਤਾਂ ਕਰਕੇ ਬੰਦ ਕੀਤਾ ਹੋਇਆ। ਥੱਲੇ ਕਹਿੰਦੇ ਕਮਲ ਦਾ ਫੁੱਲ ਲੱਗਿਆ ਹੋਇਆ। ਜਿਹੜਾ ਬਾਈ ਹੈਗਾ ਇੱਥੇ ਆਰਕੋਲੋਜੀਕਲ ਡਿਪਾਰਟਮੈਂਟ ਵਾਲਾ, ਆਪਾਂ ਨੂੰ ਉਹਨੇ ਦੱਸਿਆ ਸਾਰਾ ਕੁਛ। ਆਰਕੋਲੋਜੀਕਲ ਡਿਪਾਰਟਮੈਂਟ। ਇਹਦੀ ਛੱਤ ਆ ਉੱਤੋਂ।
ਇਸ ਮੰਦਰ ਦੀ ਇੱਕ ਖਾਸੀਅਤ ਇਹ ਆ ਕਿ ਇਹ ਬਾਰ ਵਜੇ ਦੀ ਵੜ ਕੇ ਅੱਧੋ ਵੱਧ ਇਹ ਇਸ ਪਹਾੜੀ ਦੇ ਵਿੱਚ ਆ, ਥੱਲੇ ਗੁਫਾ ਬਣੀ ਹੋਈ ਆ, ਪਰਿਕਰਮਾ ਹੁੰਦੀ ਵਿੱਚ ਇਹਦੀ। ਇੱਕ ਗੇਟ ਚੋਂ ਐਂਟਰ ਹੋ ਕੇ ਇਸ ਪਹਾੜੀ ਦੇ ਵਿੱਚ ਗੇੜਾ ਕੱਢ ਕੇ ਫਿਰ ਬੰਦਾ ਵਾਪਸ ਇੱਧਰ ਆ ਜਾਂਦਾ। Vidisha ਜ਼ਿਲ੍ਹੇ ਦੇ ਵਿੱਚ ਫਿਰਦੇ ਹਾਂ ਆਪਾਂ ਹੁਣ, ਤੇ ਚਾਰ ਚੁਫੇਰੇ ਇਨਵਾਇਰਮੈਂਟ ਦਾ ਹੈਗਾ ਜਿਹੜਾ ਬਹੁਤ ਸੋਹਣਾ ਹੈਗਾ ਆਸੇ ਪਾਸੇ ਵਾਲਾ। ਖੇਤੀ ਸੋਹਣੀ ਹੋ ਰਹੀ ਹੈ ਇੱਥੇ, ਕਣਕਾਂ ਸੋਹਣੀਆਂ ਖੜੀਆਂ ਨੇ ਵਧੀਆ। ਇਹ ਦੇਖਣ ਦੇ ਵਿੱਚ ਚਾਹੇ ਛੋਟੀਆਂ ਛੋਟੀਆਂ ਚੀਜ਼ਾਂ ਲੱਗਦੀਆਂ ਨੇ, ਪਰ ਇਹਨਾਂ ਦੇ ਇਤਿਹਾਸ ਬਹੁਤ ਵੱਡੇ ਆ। ਹੁਣ ਇਹ ਮੰਦਿਰ ਜੈਨ ਧਰਮ ਵੀ ਇਹਦੇ ਨਾਲ ਸੰਬੰਧਿਤ ਆ, ਬੁੱਧ ਧਰਮ ਵੀ ਤੇ ਹਿੰਦੂ ਧਰਮ ਵੀ। ਬਾਕੀ ਆਪਣਾ ਬਲੌਗ ਬਹੁਤ ਸੂਝਵਾਨ ਸੱਜਣ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਆ ਕੀ ਕਹਾਣੀਆਂ ਹੁੰਦੀਆਂ ਨੇ ਇਹਨਾਂ ਮੰਦਿਰਾਂ ਦੀਆਂ। ਹੁਣ ਆਪਾਂ ਇੱਥੋਂ ਚੱਲਦੇ ਹਾਂ, ਇਹਦੇ ਨਾਲ ਹੀ ਆ ਥੋੜ੍ਹੀ ਜਿਹੀ ਵਾਟ, ਅੱਧਾ ਕੁ ਕਿਲੋਮੀਟਰ ਵਾਟ, ਹਿੰਦੋਲਾ ਤੋਰਨ ਦੀ ਜਗ੍ਹਾ। ਹਿੰਦੋਲਾ ਤੋਰਨ, ਉਹ ਪਤਾ ਨਹੀਂ ਕੀ ਆ, ਉਹ ਜਾ ਕੇ ਦੇਖਦੇ ਹਾਂ ਆਪਾਂ, ਉਹ ਵੀ ਮੰਦਿਰ ਹੀ ਆ ਪੁਰਾਣਾ ਕੋਈ। ਹੁਣ ਚੱਲਦੇ ਹਾਂ ਆਪਾਂ ਇੱਥੋਂ ਹਿੰਦੋਲਾ ਤੋਰਮ। ਇਹ ਰਹਿ ਗਿਆ ਮੰਦਿਰ ਆਪਣਾ, ਫਿਰ ਤੁਹਾਰੇ ਪਤਾ ਨਹੀਂ ਕਦੋਂ ਗੇੜਾ ਵੱਜੂਗਾ ਇੱਥੇ।
ਆਪਣੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਮੈਂ ਪਹੁੰਚ ਗਿਆ ਸੀ ਕਮਰੇ ਦੇ ਵਿੱਚ ਤੇ ਕੱਲ੍ਹ ਨੂੰ ਆਪਾਂ ਦੇਖਾਂਗੇ ਇਹ ਹਿੰਦੋਲਾ ਤੋਰਮ ਤੇ ਇਹਦੇ ਨਾਲ ਲੱਗਦੀਆਂ ਹੋਰ ਥਾਵਾਂ। ਜੈਨ ਮੰਦਿਰ ਨੇ ਕੁਛ ਇੱਥੇ, ਕੁਛ ਹਿੰਦੂ ਮੰਦਿਰ ਨੇ ਬਹੁਤ ਪੁਰਾਣੇ। ਸੋ ਤੁਸੀਂ ਦੇਖਦੇ ਰਹੋ ਮੇਰੇ ਬਲੌਗ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।